ਦਿਨ ਭਰ ਦੀਆਂ ਜ਼ਰੂਰੀ ਖਬਰਾਂ ਜਾਣਨ ਲਈ ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ ਚੈਨਲ ਫॉर ਯੂਨੀਵਰਸ ਯਾਨੀ C for U। ਇੱਕ ਪਾਸੇ ਟੈਰਿਫ ਵਾਰ ਚੱਲ ਰਿਹਾ ਤੇ ਇਸ ਵਿਚਾਲੇ ਰੂਸ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਨਵੀਟੇਸ਼ਨ ਆਇਆ ਹੈ। ਰੂਸ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵਿਕਟਰੀ ਡੇ ਪਰੇਡ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ ਹੈ। ਆਖਰੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਲ ਦੋ ਹਜ਼ਾਰ ਚੌਵੀ ਦੇ ਜੁਲਾਈ ਮਹੀਨੇ ਵਿੱਚ ਰੂਸ ਗਏ ਸੀ। ਇੱਥੇ ਇਹ ਵੀ ਦੱਸਣਯੋਗ ਹੈ ਕਿ ਰੂਸ ਨੇ ਵੀ ਭਾਰਤ ਦਾ ਸੱਦਾ ਕਬੂਲ ਕੀਤਾ ਹੋਇਆ ਹੈ। ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਜਲਦੀ ਭਾਰਤ ਦਾ ਦੌਰਾ ਕਰ ਸਕਦੇ ਨੇ। ਉਧਰ ਟੈਰਿਫ ਵਾਰ ਦਿਨੋਂ ਦਿਨ ਹੋਰ ਗੂੜ੍ਹੀ ਹੁੰਦੀ ਜਾ ਰਹੀ ਹੈ। AMERICA ਵੱਲੋਂ ਲਾਏ ਗਏ ਟੈਰਿਫ ਤੇ ਚੀਨ ਨੇ ਪਲਟਵਾਰ ਕੀਤਾ ਹੈ। ਚੀਨ ਨੇ ਉਲਟਾ AMERICA ਦੇ ਸਾਰੇ ਸਮਾਨ ਤੇ ਚੁਰਾਸੀ ਫੀਸਦੀ ਟੈਰਿਫ ਲਗਾ ਦਿੱਤਾ ਹੈ। AMERICA ਨੇ ਚੀਨ ਤੇ ਇੱਕ ਸੌ ਚਾਰ ਫੀਸਦੀ ਟੈਰਿਫ ਲਗਾਇਆ ਸੀ। ਜੇ ਇੰਜ ਹੀ ਚੱਲਦਾ ਰਿਹਾ ਤਾਂ ਆਉਣ ਵਾਲੇ ਦਿਨਾਂ ਵਿੱਚ ਵਿਸ਼ਵ ਪੱਧਰ ਦੀ ਆਰਥਿਕਤਾ ਤੇ ਬਹੁਤ ਬੁਰਾ ਪ੍ਰਭਾਵ ਪੈ ਸਕਦਾ ਹੈ। AMERICA ਟੈਰਿਫ ਲਾਉਣ ਪਿੱਛੇ ਇੱਕੋ ਦਲੀਲ ਦਿੰਦਾ ਹੈ ਕਿ AMERICA ਨੂੰ ਅਸੀਂ ਮੁੜ ਤੋਂ ਸੁਪਰ ਪਾਵਰ ਬਣਾਉਣਾ ਹੈ। TRUMP ਨੇ ਇੱਕ ਹੋਰ ਵੱਡਾ ਝਟਕਾ ਵੀ ਦਿੱਤਾ ਹੈ। AMERICA ਦੇ ਵਿੱਚ ਇਕੱਠਿਆਂ ਹੀ ਨੌਂ ਲੱਖ ਪ੍ਰਵਾਸੀਆਂ ਨੂੰ ਕਹਿ ਦਿੱਤਾ ਕਿ ਦੇਸ਼ ਛੱਡ ਕੇ ਜਾਓ, ਕਿਉਂਕਿ ਨੌਂ ਲੱਖ ਪ੍ਰਵਾਸੀਆਂ ਦੇ ਪਰਮਿਟ ਰੱਦ ਕਰ ਦਿੱਤੇ ਨੇ। ਹੁਣ ਨੌਂ ਲੱਖ ਪ੍ਰਵਾਸੀਆਂ ਨੂੰ ਤੁਰੰਤ AMERICA ਛੱਡਣ ਦੇ ਹੁਕਮ ਦਿੱਤੇ ਨੇ ਤੇ ਇਸ ਤੋਂ ਪਹਿਲਾਂ ਜਿਹੜੇ ਡਿਪੋਰਟ ਕਰਕੇ ਜਹਾਜ਼ ਭੇਜੇ ਸੀ, ਉਹ ਅਸੀਂ ਅਜੇ ਤੱਕ ਨਹੀਂ ਭੁੱਲੇ। ਵਕਫ ਸੋਧ ਬਿੱਲ ਨੂੰ ਲੈ ਕੇ ਜੰਮੂ ਕਸ਼ਮੀਰ ਦੀ ਵਿਧਾਨ ਸਭਾ ਤਾਂ ਅੱਜ ਜੰਗ ਦਾ ਮੈਦਾਨ ਬਣ ਗਈ, ਜਿੱਥੇ ਵਿਧਾਇਕ ਆਪਸ ਵਿੱਚ ਭਿੜਦੇ ਨਜ਼ਰ ਆਏ। ਹੰਗਾਮਾ ਇੱਥੋਂ ਤੱਕ ਵੱਧ ਗਿਆ ਕਿ ਮਾਹੌਲ ਲੜਾਈ ਵਰਗਾ ਬਣ ਗਿਆ। ਇੰਨੇ ਜ਼ੋਰਦਾਰ ਹੰਗਾਮੇ ਤੋਂ ਬਾਅਦ ਸਪੀਕਰ ਅਬਦੁਲ ਰਹੀਮ ਨੇ ਸਦਨ ਨੂੰ ਅਣਮਿੱਥੇ ਸਮੇਂ ਲਈ ਮੁਲਤਵੀ ਕਰ ਦਿੱਤਾ। ਹੁਣ ਜੇ ਵਕਫ ਸੋਧ ਬਿੱਲ ਦਾ ਅੰਦਾਜ਼ਾ ਤੁਸੀਂ ਲਾਉਣਾ ਤਾਂ ਇਸ ਗੱਲ ਤੋਂ ਲਾਓ ਕਿ ਜੇ ਵਿਧਾਨ ਸਭਾ ਜੰਮੂ ਕਸ਼ਮੀਰ ਦੇ ਵਿੱਚ ਇੰਨਾ ਹੰਗਾਮਾ ਹੋ ਰਿਹਾ ਹੈ ਤਾਂ ਇਹ ਮਸਲਾ ਕਿੰਨਾ ਗੰਭੀਰ ਹੋ ਸਕਦਾ ਹੈ। ਸੌਦਾ ਸਾਧ ਮੁੜ ਤੋਂ ਜੇਲ੍ਹ ਤੋਂ ਬਾਹਰ ਆ ਗਿਆ। ਐਤਕੀ ਇੱਕੀ ਦਿਨ ਦੀ ਛੁੱਟੀ ਮਿਲੀ ਹੈ। ਸਿਰਸਾ ਦੇ ਡੇਰੇ 'ਚ ਹੀ ਰਹੇਗਾ, ਇੱਕੀ ਦਿਨ ਸਿਰਸਾ ਦੇ ਡੇਰੇ ਦੇ ਵਿੱਚ ਹੀ ਰਹੇਗਾ, ਪਰ ਕੋਈ ਪ੍ਰੋਗਰਾਮ ਨਹੀਂ ਕਰ ਪਾਏਗਾ। ਜਦੋਂ ਹੁਣ ਇੱਕੀ ਦਿਨ ਦੀ ਫਰਲੋ ਮਿਲੀ ਤਾਂ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਵੀ ਕਿਹਾ ਕਿ ਸਰਕਾਰ ਦੇ ਕੋਲ ਬੰਦੀ ਸਿੰਘਾਂ ਦੇ ਮਾਮਲੇ ਤੇ, ਰਾਜੋਆਣਾ ਦੇ ਮਾਮਲੇ ਤੇ ਕੋਈ ਜਵਾਬ ਨਹੀਂ ਹੈ। ਇੱਥੋਂ ਸਰਕਾਰ ਦਾ ਦੋਹਰਾ ਕਿਰਦਾਰ ਸਾਹਮਣੇ ਆਉਂਦਾ ਹੈ। ਜਦੋਂ ਸੁਪਰੀਮ ਕੋਰਟ ਵੀ ਸਰਕਾਰ ਨੂੰ ਬੰਦੀ ਸਿੰਘਾਂ ਦੇ ਮਸਲੇ ਤੇ ਸਵਾਲ ਪੁੱਛਦੀ ਹੈ ਤਾਂ ਕੇਂਦਰ ਸਰਕਾਰ ਕੋਲ ਕੋਈ ਜਵਾਬ ਨਹੀਂ ਹੁੰਦਾ, ਪਰ ਰਾਮ ਰਹੀਮ ਪਿਕਨਿਕ ਮਨਾਉਣ ਦੇ ਲਈ ਹਰ ਚੌਥੇ ਦਿਨ ਜੇਲ੍ਹ ਤੋਂ ਬਾਹਰ ਆ ਜਾਂਦਾ ਹੈ। ਵਿਦਿਆਰਥਣ ਨਾਲ ਜਬਰ ਜਨਾਹ ਦੇ ਮਾਮਲੇ ਦੇ ਵਿੱਚ ਪੰਜ ਦਿਨ ਦੀ ਪੁਲਿਸ ਰਿਮਾਂਡ ਤੇ ਪਾਸਟਰ ਜਸ਼ਨ ਗਿੱਲ ਪਹੁੰਚ ਗਿਆ। ਖੁਦ ਗੁਰਦਾਸਪੁਰ ਅਦਾਲਤ ਦੇ ਵਿੱਚ ਆ ਕੇ ਪਾਸਟਰ ਨੇ ਸਰੈਂਡਰ ਕੀਤਾ ਤੇ ਇਸ ਤੋਂ ਪਹਿਲਾਂ ਇਸ ਦੇ ਭਰਾ ਤੇ ਇਸ ਦੀ ਭੈਣ ਨੂੰ ਵੀ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਸਾਂਸਦ ਅੰਮ੍ਰਿਤਪਾਲ ਸਿੰਘ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਤੇ ਹੁਣ ਇਹਦੇ ਨਾਲ ਇੱਕ ਹੋਰ ਗੱਲ ਜੁੜਿਆ ਕਰੇਗੀ ਕਿ ਸਾਂਸਦ ਅੰਮ੍ਰਿਤਪਾਲ ਸਿੰਘ ਹੁਣ ਇਕੱਲਾ ਹੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਕਿਉਂਕਿ ਜਿਹੜੇ ਉਹਦੇ ਸਾਥੀ ਸੀ ਉਹ ਸਾਰੇ ਹੀ ਪੰਜਾਬ ਲਿਆਂਦੇ ਗਏ। ਜੋ ਪੱਪਲਪ੍ਰੀਤ ਸਿੰਘ ਅੰਮ੍ਰਿਤਪਾਲ ਸਿੰਘ ਦੇ ਨਾਲ ਜਦੋਂ ਇਹ ਭੱਜੇ ਸੀ ਤਾਂ ਪੱਪਲਪ੍ਰੀਤ ਸਿੰਘ ਹੀ ਕੇਵਲ ਅੰਮ੍ਰਿਤਪਾਲ ਸਿੰਘ ਦੇ ਨਾਲ ਸਾਥੀ ਸੀ ਅਖੀਰ ਦੇ ਵਿੱਚ, ਜਿਸ ਦੀਆਂ ਫੋਟੋਆਂ ਵੀ ਕਾਫੀ ਵਾਇਰਲ ਹੋਈਆਂ ਸੀ। ਪੱਪਲਪ੍ਰੀਤ ਸਿੰਘ ਤੋਂ ਵੀ ਹੁਣ ਐਨ ਐਸ ਏ ਹਟਾਉਣ ਦੀ ਖਬਰ ਹੈ ਤੇ ਇਸ ਨੂੰ ਪੰਜਾਬ ਲਿਆਂਦਾ ਗਿਆ। ਇਸ ਤੋਂ ਪਹਿਲਾਂ ਜਿਹੜੇ ਹੋਰ ਸਾਥੀ ਸੀ ਅੰਮ੍ਰਿਤਪਾਲ ਸਿੰਘ ਦੇ, ਉਹ ਵੀ ਸਾਰੇ ਪੰਜਾਬ ਆ ਚੁੱਕੇ ਨੇ, ਪਰ ਉਹਨਾਂ ਬਾਰੇ ਅਜੇ ਕੋਈ ਅਧਿਕਾਰਿਤ ਜਾਣਕਾਰੀ ਨਹੀਂ ਕਿ ਪੰਜਾਬ ਦੇ ਵਿੱਚ ਉਹ ਕਿੱਥੇ ਰੱਖੇ ਹੋਏ ਨੇ। ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਿਰਫ ਅੰਮ੍ਰਿਤਪਾਲ ਸਿੰਘ ਇਕੱਲਾ ਹੀ ਰਹਿ ਗਿਆ। ਚਰਚਾਵਾਂ ਇਹ ਛਿੜ ਗਈਆਂ ਨੇ ਕਿ ਜਿਵੇਂ ਜਿਵੇਂ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ ਇੱਕ ਇੱਕ ਕਰਕੇ ਜਾਂ ਦੋ ਦੋ ਕਰਕੇ ਪੰਜਾਬ ਲਿਆਂਦਾ ਗਿਆ ਹੈ, ਕਿ ਹੁਣ ਅੰਮ੍ਰਿਤਪਾਲ ਸਿੰਘ ਵੀ ਪੰਜਾਬ ਆਉਣਗੇ। ਜ਼ੀਰਕਪੁਰ ਦਾ ਟ੍ਰੈਫਿਕ ਬਹੁਤ ਵੱਡੀ ਸਮੱਸਿਆ ਹੈ, ਜਿਹੜੇ ਲੋਕ ਚੰਡੀਗੜ੍ਹ ਆਉਂਦੇ ਜਾਂਦੇ ਨੇ, ਰੋਜ਼ ਅਪ ਡਾਊਨ ਕਰਦੇ ਨੇ। ਕੇਂਦਰ ਦੀ ਕੈਬਨਿਟ ਦੇ ਵਿੱਚ ਅੱਜ ਇੱਕ ਵੱਡਾ ਫੈਸਲਾ ਹੋਇਆ। ਕੇਂਦਰ ਦੀ ਕੈਬਨਿਟ ਦੇ ਵਿੱਚ ਜ਼ੀਰਕਪੁਰ ਬਾਈਪਾਸ ਨੂੰ ਲੈ ਕੇ ਫੈਸਲਾ ਹੋਇਆ। ਕੇਂਦਰ ਨੇ ਜ਼ੀਰਕਪੁਰ ਵਿੱਚ ਉੱਨੀ ਕਿਲੋਮੀਟਰ ਲੰਮੇ ਛੇ ਲੇਨ ਬਾਈਪਾਸ ਨੂੰ ਮਨਜ਼ੂਰੀ ਦੇ ਦਿੱਤੀ ਹੈ। ਹੁਣ ਇਹ ਬਾਈਪਾਸ ਹੈ ਜਿਹੜਾ ਇਹ ਏਅਰਪੋਰਟ ਚੌਂਕ ਤੋਂ ਹੋ ਕੇ ਡੇਰਾਬੱਸੀ ਵੱਲ ਨੂੰ ਹੋ ਕੇ ਸਿੱਧਾ ਚੰਡੀ ਮੰਦਿਰ ਤੋਂ ਪਹਿਲਾਂ ਪੰਚਕੂਲਾ ਦੇ ਵਿੱਚ ਜਾ ਕੇ ਨਿਕਲੇਗਾ। ਯਾਨੀ ਜਿਹੜੇ ਪਟਿਆਲਾ, ਸੰਗਰੂਰ, ਬਠਿੰਡਾ, ਮਾਨਸਾ, ਰਾਜਪੁਰੇ, ਬਨੂੜ ਤੋਂ ਜਾਣ ਵਾਲੇ ਲੋਕ ਨੇ, ਜਿਹੜੇ ਹਿਮਾਚਲ ਨੂੰ ਜਾਂਦੇ ਨੇ, ਉਹਨਾਂ ਨੂੰ ਜ਼ੀਰਕਪੁਰ ਜਾਣ ਦੀ ਲੋੜ ਨਹੀਂ ਪੈਣੀ। ਅੰਬਾਲੇ ਵਾਲਿਆਂ ਨੂੰ ਵੀ ਜ਼ੀਰਕਪੁਰ ਜਾਣ ਦੀ ਲੋੜ ਨਹੀਂ ਪੈਣੀ, ਉਹ ਸਿੱਧਾ ਬਾਈਪਾਸ ਤੋਂ ਹੀ ਹਿਮਾਚਲ ਵੱਲ ਨੂੰ ਹੋ ਜਾਇਆ ਕਰਨਗੇ। ਪੰਜਾਬ ਦੇ ਵਿੱਚ ਜਲੰਧਰ 'ਚ ਭਾਜਪਾ ਆਗੂ ਮਨੋਰੰਜਨ ਕਾਲੀਆ ਦੇ ਘਰੇ ਜਦੋਂ ਗ੍ਰਨੇਡ ਹਮਲਾ ਹੋਇਆ ਤਾਂ ਵਿਰੋਧੀਆਂ ਨੇ ਪੰਜਾਬ ਸਰਕਾਰ ਤੇ ਕਾਫੀ ਸਵਾਲ ਖੜੇ ਕਰਨੇ ਸ਼ੁਰੂ ਕਰ ਦਿੱਤੇ। ਬਾਰਾਂ ਘੰਟਿਆਂ ਦੇ ਅੰਦਰ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਮੁਲਜ਼ਮਾਂ ਨੂੰ ਅਦਾਲਤ ਦੇ ਵਿੱਚ ਪੇਸ਼ ਵੀ ਕੀਤਾ ਗਿਆ। ਛੇ ਦਿਨ ਦਾ ਰਿਮਾਂਡ ਮਿਲ ਚੁੱਕਿਆ ਹੈ। ਬਾਕੀ ਮੁਲਜ਼ਮਾਂ ਦੀ ਭਾਲ ਦੇ ਵਿੱਚ ਪੁਲਿਸ ਜੁਟੀ ਹੈ। ਵੱਡੀ ਗੱਲ ਇਹ ਸਾਹਮਣੇ ਆਈ ਹੈ ਕਿ ਕੇਂਦਰੀ ਏਜੰਸੀਆਂ ਨੇ, ਇੰਟੈਲੀਜੈਂਸ ਏਜੰਸੀਆਂ ਨੇ ਪੰਜਾਬ ਕਾਊਂਟਰ ਇੰਟੈਲੀਜੈਂਸ ਨੂੰ ਪਹਿਲਾਂ ਹੀ ਸੂਚਿਤ ਕਰ ਦਿੱਤਾ ਸੀ। ਇਹ ਚਾਲੀ ਪੰਜਾਹ ਦਿਨ ਪਹਿਲਾਂ ਹੀ ਦੱਸ ਦਿੱਤਾ ਗਿਆ ਸੀ ਕਿ ਪੰਜਾਬ ਦੇ ਵਿੱਚ ਕਿਸੇ ਹਿੰਦੂ ਨੇਤਾ ਨੂੰ ਨਿਸ਼ਾਨਾ ਬਣਾਇਆ ਜਾ ਸਕਦਾ ਹੈ, ਪਰ ਪੰਜਾਬ ਸਰਕਾਰ ਨੂੰ ਇਹ ਨਹੀਂ ਪਤਾ ਸੀ ਕਿ ਨਿਸ਼ਾਨਾ ਮਨੋਰੰਜਨ ਕਾਲੀਆ ਨੂੰ ਬਣਾਇਆ ਜਾਏਗਾ, ਕਿਉਂਕਿ ਮਨੋਰੰਜਨ ਕਾਲੀਆ ਦਾ ਜਿਹੜਾ ਸਿਆਸੀ ਸਫ਼ਰ ਰਿਹਾ ਕੋਈ ਵਿਵਾਦਾਂ ਵਾਲਾ ਨਹੀਂ ਰਿਹਾ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸੀ ਕਿਵੇਂ ਹਟਾਏ ਗਏ ਸਭ ਨੂੰ ਪਤਾ ਹੀ ਹੈ, ਤੇ ਹੁਣ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਵਜੋਂ ਬਾਬਾ ਟੇਕ ਸਿੰਘ ਧਨੌਲਾ ਨੂੰ ਨਿਯੁਕਤ ਕਰ ਦਿੱਤਾ ਗਿਆ। ਵਧੀਕ ਹੈੱਡ ਗ੍ਰੰਥੀ ਗਿਆਨੀ ਅਮਰਜੀਤ ਸਿੰਘ ਨੇ ਇਹਨਾਂ ਦੀ ਦਸਤਾਰਬੰਦੀ ਕਰਵਾਈ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੀ ਉੱਥੇ ਮੌਜੂਦ ਰਹੇ ਨੇ। ਖਬਰ ਸਿਰਫ ਉਦੋਂ ਹੀ ਪਤਾ ਲੱਗੀ ਜਦੋਂ ਤਸਵੀਰਾਂ ਸਾਹਮਣੇ ਆਈਆਂ ਕਿ ਬਾਬਾ ਟੇਕ ਸਿੰਘ ਧਨੌਲਾ ਨੂੰ ਦਮਦਮਾ ਸਾਹਿਬ ਦਾ ਜਥੇਦਾਰ ਨਿਯੁਕਤ ਕੀਤਾ ਗਿਆ, ਸਿਰੋਪਾਉ ਇਹਨਾਂ ਨੂੰ ਦਿੱਤਾ ਜਾ ਰਿਹਾ। ਉਦੋਂ ਜਦੋਂ ਤਸਵੀਰਾਂ ਆਈਆਂ ਸਾਹਮਣੇ, ਉਦੋਂ ਹੀ ਪਤਾ ਲੱਗਿਆ ਕਿ ਬਾਬਾ ਟੇਕ ਸਿੰਘ ਧਨੌਲਾ ਨੂੰ ਦਮਦਮਾ ਸਾਹਿਬ ਦਾ ਜਥੇਦਾਰ ਨਿਯੁਕਤ ਕਰ ਦਿੱਤਾ ਗਿਆ। ਅਖੀਰ 'ਚ ਗੱਲ ਮੌਸਮ ਦੀ ਕਰ ਲੈਂਦੇ ਹਾਂ। ਉੱਤਰ ਭਾਰਤ ਗਰਮੀ ਦੇ ਨਾਲ ਪੂਰਾ ਤਪਣਾ ਸ਼ੁਰੂ ਹੋ ਗਿਆ। ਅਪ੍ਰੈਲ ਦੇ ਵਿੱਚ ਹੀ ਜੂਨ ਵਰਗੀ ਗਰਮੀ ਮਹਿਸੂਸ ਹੋ ਰਹੀ ਹੈ। ਦਿਨ ਦਾ ਤਾਪਮਾਨ ਹੁਣੇ ਤੋਂ ਚਾਲੀ ਡਿਗਰੀ ਤੋਂ ਪਾਰ ਹੋ ਗਿਆ ਹੈ। ਮੌਸਮ ਵਿਭਾਗ ਨੇ ਅਪ੍ਰੈਲ ਮਹੀਨੇ ਦੇ ਵਿੱਚ ਵੀ ਅਲਰਟ ਜਾਰੀ ਕਰ ਦਿੱਤਾ ਹੈ। ਮਈ ਅਤੇ ਜੂਨ ਮਹੀਨੇ ਦੇ ਵਿੱਚ ਜਾ ਕੇ ਕੀ ਹਾਲ ਬਣਨਗੇ, ਇਸ ਤੋਂ ਸਾਰੇ ਹੁਣੇ ਤੋਂ ਚਿੰਤਤ ਨੇ ਅਤੇ ਆਪੋ ਆਪਣੀਆਂ ਸਿਹਤ ਸਮੱਸਿਆਵਾਂ ਕਣੀ ਧਿਆਨ ਰੱਖਣਾ ਹੁਣੇ ਤੋਂ ਸ਼ੁਰੂ ਕਰ ਰਹੇ ਨੇ। ਇਹਨਾਂ ਖਬਰਾਂ ਬਾਰੇ ਤੁਹਾਡੀ ਰਾਏ ਸਾਨੂੰ ਬਹੁਤ ਜ਼ਰੂਰੀ ਹੈ। ਕਮੈਂਟ ਸੈਕਸ਼ਨ ਵਿੱਚ ਸਾਂਝੀ ਕਰਕੇ ਤੁਸੀਂ ਸੁਧਾਰ ਦੇ ਚਾਹਵਾਨ ਬਣ ਸਕਦੇ ਹੋ।